ਨੱਚਣ ਤੋਂ ਪਹਿਲਾਂ ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, 121 ਰੁਮਾਲ ਔਰ ਦਿਲ ਵੀ ਦਿਆਂਗੇ, ਔਰ ਦਿਲ ਵੀ ਦਿਆਂਗੇ।
ਕੱਚ ਦੇ ਗਲਾਸ ਵਿੱਚ ਇੱਕ ਫੁੱਲ ਗੁਲਾਬ ਦਾ। ਅਸੀਂ ਆਂ ਪੰਜਾਬੀ, ਸਾਡਾ ਗਿੱਧਾ ਏ ਪੰਜਾਬ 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 ਦਾ।
ਕੁਝ ਬੋਲੋ।
ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂਗਾ ਤੇਰੇ।
ਜੇ ਮੈਂ ਮਰ ਗਿਆ ਨੀ।
ਭਾਬੀ ਕਹਿੰਦੀ ਸੁਣ ਵੇ ਦਿਉਰਾ, ਭਾਬੀ ਪਤਾ ਫਿਰ ਕੀ ਕਹਿੰਦੀ ਹੈ? ਉਹ ਭਾਬੀ ਕਹਿੰਦੀ ਸੁਣ ਵੇ ਦਿਉਰਾ, ਸੱਚੀ ਗੱਲ ਸੁਣਾਵਾਂ ਵੇ ਭੈਣ ਮੇਰੀ ਹੈ ਫੁੱਲਾਂ ਵਰਗੀ, ਵੇ ਭੈਣ ਮੇਰੀ ਹੈ ਫੁੱਲਾਂ ਵਰਗੀ, ਤੈਨੂੰ ਕਿਵੇਂ ਵਿਆਹਾਂ ਵੇ ਪਹਿਲਾਂ ਪੀਣੀ ਦਾਰੂ ਛੱਡ ਦੇ, ਵੇ ਪਹਿਲਾਂ ਪੀਣੀ ਦਾਰੂ ਛੱਡ ਦੇ, ਫਿਰ ਮੈਂ ਸਾਗ ਲਿਆਵਾਂ ਰੰਗਲੇ ਤੋਤੇ ਨੂੰ, ਹੱਥੀਂ ਕਰਾਂ ਮੈਂ ਛਾਵਾਂ ਰੰਗਲੇ ਤੋਤੇ ਨੂੰ, ਹੱਥੀਂ ਕਰਾਂ ਮੈਂ ਛਾਵਾਂ ਰੰਗਲੇ ਤੋਤੇ ਨੂੰ।
ਬੱਲੇ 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 ਬੱਲੇ। ਹੋ ਗੁੜ ਨਾਲ ਇਸ਼ਕ ਮਿੱਠਾ, ਹੋ ਗੁੜ ਨਾਲ ਇਸ਼ਕ ਮਿੱਠਾ, ਰੱਬਾ ਲੱਗਣਾ ਕਿਸੇ ਨੂੰ ਜਾਵੇ। ਗੁੜ ਨਾਲ ਇਸ਼ਕ ਮਿੱਠਾ, ਹੋ ਗੁੜ ਨਾਲ ਇਸ਼ਕ ਮਿੱਠਾ, ਹੋ ਗੁੜ ਨਾਲ ਇਸ਼ਕ ਮਿੱਠਾ, ਰੱਬਾ ਲੱਗਣਾ ਕਿਸੇ ਨੂੰ ਜਾਵੇ।
ਓਏ ਹੋਏ
ਗੁੜ ਨਾਲ ਇਸ਼ਕ ਮਿੱਠਾ। ਸੂਹੇ ਵਿੱਚ ਦੇ ਵਾਲਿਆ ਮੈਂ ਕਹਿੰਦੀ ਆਂ, ਸੂਹੇ ਵਿੱਚ ਦੇ ਵਾਲਿਆ ਮੈਂ ਕਹਿੰਦੀ ਆਂ, ਘਰ ਛਤਰੀ ਦੀ ਛਾਂ ਮੈਂ ਛਾਵੇਂ ਪੈਂਦੀ ਆਂ, ਘਰ ਛਤਰੀ ਦੀ ਛਾਂ ਮੈਂ ਛਾਵੇਂ ਪੈਂਦੀ ਆਂ। ਇੱਕ ਪੰਜਾਬਣ ਕੁੜੀ ਪੰਜਾਬਣ।
ਪਾਣੀ ਪੀ ਪੀ ਫਿਰਦਾ ਗਏ ਖਾ ਖਾ ਪੀਣਾ ਤੇਰੀ ਬੈਠਕ ਨੇ, ਪਟਿਆ ਕਬੂਤਰ ਚੀਨਾ ਤੇਰੀ ਬੈਠਕ ਨੇ, ਪਟਿਆ ਕਬੂਤਰ ਚੀਨਾ ਤੇਰੀ ਬੈਠਕ ਨੇ, ਪਟਿਆ ਕਬੂਤਰ ਚੀਨਾ ਤੇਰੀ ਬੈਠਕ ਨੇ।
ਹੋ ਸੁਰਮਾ ਜਾਵੇ ਖਿੰਡਦਾ ਅੱਖਾਂ ਚੋਂ ਕਿਸ ਭਾਬੋ ਨੇ ਪਾਇਆ ਵੇ ਪੋਥਾ ਤੇਰਾ ਮੋਰਾ ਕੀਨ ਦਾ, ਹੋ ਪੋਥਾ ਤੇਰਾ ਮੋਰਾ ਕੀਨ ਦਾ, ਲੜ ਛੱਡ ਕੇ ਬਣਵਾਇਆ ਐਡੇ ਸ਼ੌਂਕੀ ਨੇ ਵਿਆਹ ਕਿਉਂ ਨਹੀਂ ਕਰਵਾਇਆ, ਐਡੇ ਸ਼ੌਂਕੀ ਨੇ ਵਿਆਹ ਕਿਉਂ ਨਹੀਂ ਕਰਵਾਇਆ, ਐਡੇ ਸ਼ੌਂਕੀ ਨੇ।
ਵਿਆਹ ਨਹੀਂ ਕਰਵਾਇਆ ਐਡੇ ਸ਼ੌਂਕੀ ਨੇ।
ਹੋ ਬਹੁਤੀ ਗੱਲ ਬਤਾਣਾ ਮੇਲਣੇ ਇੱਥੇ ਡੱਕਾ ਲਾ ਦੇ, ਨਹੀਂ ਤੇਰਾ ਕਿਹਾ ਕਦੇ ਜੀ ਮੋੜਾਂ, ਹੋ ਤੇਰਾ ਕਿਹਾ ਕਦੇ ਜੀ ਮੋੜਾਂ, ਦਿਲ ਚੋਂ ਗੱਲ ਭੁਲਾ ਦੇ, ਨੀ 70 ਕਿੱਲੇ ਭੋਏ ਬੱਗੇ ਦੀ, ਓਏ 70 ਕਿੱਲੇ ਭੋਏ ਜੱਟ ਦੀ, ਮਰਜ਼ੀ ਬਹਿ ਕਰਵਾ ਦੇ, ਐਡੀ ਹਮਦਰਦੀ ਤੇ ਕਿਉਂ ਸਾਕ ਲਿਆਵੇ, ਐਡੀ ਹਮਦਰਦੀ ਤੇ ਕਿਉਂ ਸਾਕ ਲਿਆਵੇ, ਐਡੀ ਹਮਦਰਦੀ ਤੇ ਕਿਉਂ ਸਾਕ ਲਿਆਵੇ, ਐਡੀ ਹਮਦਰਦੀ।
ਬੱਲੇ ਬੱਲੇ ਬੱਲੇ।
ਬੰਦਸ਼ ਹੈ, ਕੁਛ ਉਹੋ ਜਿਹਾ ਰਹਿਣਾ ਪਊਗਾ ਤੇ ਉਹ ਕਹਿ ਦਿੰਦੇ ਨੇ ਵੀ ਤਣੀ ਦੇ ਹੇਠਾਂ ਸਭ ਕੁਝ ਇੱਕ ਬਰਾਬਰ ਹੀ ਹੁੰਦਾ ਹੈ। ਹਾਂਜੀ, ਆ ਗਏ ਜੀ, ਕਰੀਏ ਸ਼ੁਰੂ। ਹਾਂਜੀ ਨਿੱਕਾ ਜੀ।
ਹਾਂਜੀ ਹਾਂਜੀ ਹਾਂਜੀ।
ਹੋ ਗਿੱਧਾ ਗਿੱਧਾ ਕੀ ਕਰਦੀ ਮੇਲਣੇ, ਗਿੱਧਾ ਪਊ ਬਥੇਰਾ, ਨੀ ਸਾਰੇ ਦਾ ਇਕੱਠ ਕਰ ਲਿਆ,
ਬੱਲੇ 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 ਬੱਲੇ।
ਹੋ ਸਾਰੇ ਪਿੰਡ ਦਾ ਇਕੱਠ ਕਰ ਲਿਆ, ਕੀ ਬੁੱਢੜਾ ਕੀ ਠੇਰਾ, ਨੀ ਨਿਗਾਹ ਮਾਰ ਕੇ ਵੇਖ ਅਗਾਂਹ ਨੂੰ, ਹੋ ਨਿਗਾਹ ਮਾਰ ਕੇ ਵੇਖ ਅਗਾਂਹ ਨੂੰ, ਭਰਿਆ ਪਿਆ ਚਫੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਬੱਲੇ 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 ਬੱਲੇ। ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਬੋਲ ਬੋਲ ਨੀ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ ਅੱਜ ਨੱਚ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ।
ਸਾਨੂੰ ਤੀਆਂ ਦਾ ਜਿਹੜਾ ਇਹ ਤਿਉਹਾਰ ਮਨਾ ਕੇ ਬੜੀ ਖੁਸ਼ੀ ਹੋਈ ਹੈ। ਇਸ ਦੇ ਵਿੱਚ ਸਾਡੀਆਂ ਜਿਹੜੀਆਂ ਭੈਣਾਂ, ਧੀਆਂ, ਮਾਵਾਂ ਜਿਹੜੀਆਂ ਆਪਣੀਆਂ ਖੁਸ਼ੀ ਸਾਂਝੀ ਕਰਦੀਆਂ ਨੇ। ਇਹ ਸਾਉਣ ਦਾ ਮਹੀਨਾ, ਇਹ ਉਹ ਮਹੀਨਾ ਹੈ ਜਿਹੜਾ ਨਵੀਆਂ ਵਿਆਹੀਆਂ ਕੁੜੀਆਂ ਆਪਣੇ ਪੇਕੇ ਘਰ ਆਉਂਦੀਆਂ ਨੇ ਤੇ ਆਪਣੇ ਭੈਣ ਭਾਈਆਂ ਨਾਲ, ਮਾਂ-ਬਾਪ ਨਾਲ ਇੱਥੇ ਨੱਚ ਟੱਪ ਕੇ, ਗਿੱਧਾ ਪਾ ਕੇ, ਕਿੱਕਲੀ ਪਾ ਕੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੀਆਂ ਨੇ।
ਤੇ ਜਿਵੇਂ ਕਿ ਅੱਜ ਤੁਹਾਡੇ ਮੇਰਾ ਖਿਆਲ ਪਹਿਲੀ ਵਾਰੀ ਇੰਟਰਨੈਸ਼ਨਲ ਕਲਾਕਾਰ ਵੀ ਆਏ ਸੀ, ਬੱਗਾ ਜੀ ਆਏ ਸੀ, ਸਿੰਮੀ ਮੈਮ ਆਈ ਸੀ ਤੇ ਸਿੰਗਰ ਤੇ ਇੱਕ ਇੰਟਰਨੈਸ਼ਨਲ ਢੋਲੀ ਮਿੱਕਾ ਵੀ ਆਏ ਸੀ, ਤੇ ਉਹਨਾਂ ਨੂੰ ਤੁਸੀਂ ਬੁਲਾਇਆ ਸੀ, ਕੀ ਕਹਿਣਾ?
ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਜਿਵੇਂ ਸਾਡੇ ਪ੍ਰੋਗਰਾਮ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਮਤਲਬ ਬਿਨਾਂ ਸੱਦੇ ਤੋਂ ਕਹਿੰਦੇ, ਨਹੀਂ ਭਾਜੀ, ਅਸੀਂ ਤੁਹਾਡੇ ਇੱਥੇ ਪ੍ਰੋਗਰਾਮ ਤੇ ਪਹੁੰਚਣਾ ਜ਼ਰੂਰ ਆ। ਔਰ ਉਹ ਮਤਲਬ ਅਸੀਂ ਉਹਨਾਂ ਦਾ ਇੰਨਾ ਮਤਲਬ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਥੇ ਜੀਵਨ ਭਾਈ ਦਾ, ਆਪਣੇ ਪਵਨ ਰਾਵਤ ਜੀ ਦਾ, ਜਸਵਿੰਦਰ ਜੀ ਦਾ, ਆਪਣੇ ਡੀਐਨ ਸ਼ਰਮਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਤੇ ਜਿੱਦਾਂ ਹੁਣ ਇਸ ਕਿ ਲੋਕਾਂ 'ਚ ਚਰਚਾ ਹੈ ਕਿ ਮੱਖਣ ਭਾਜੀ ਇਲੈਕਸ਼ਨ ਕਰਕੇ ਪ੍ਰੋਗਰਾਮ ਕਰਾ ਰਹੇ ਆ, ਅੱਗੇ ਤੋਂ ਕੀ ਵਿਚਾਰ ਹੈ ਤੁਹਾਡਾ, ਕਿਤੇ ਬੰਦ ਹੋ ਜਾਏਗਾ ਕਿ ਚੱਲਦੇ ਰਹੇਗਾ ਇੱਦਾਂ ਹੀ ਪ੍ਰੋਗਰਾਮ?
ਇਹ ਦੇਖੋ, ਇਹ ਤਾਂ ਚਲੋ ਆਪਣਾ ਜਿਹੜਾ ਪਰਿਵਾਰਕ ਸਾਂਝ ਹੈ ਜੀ, ਉਹ ਆਪਾਂ ਨੇ ਸਾਂਝੀ ਕਰਦੇ ਹਾਂ, ਠੀਕ ਹੈ ਨਾ। ਆਪਣੇ ਪਿੰਡ ਦਾ ਇਹ ਪ੍ਰੋਗਰਾਮ ਹੈ ਤੇ ਖਾਲੀ ਇਹ ਪ੍ਰੋਗਰਾਮ ਨਹੀਂ ਹੈ। ਆਪਾਂ ਮਤਲਬ ਪਿਛਲੇ ਜਿਹੜੇ 15 ਸਾਲ ਤੋਂ ਆ ਇਸ ਤਰ੍ਹਾਂ ਹੀ ਮਤਲਬ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਾਂ ਨਿਸਵਾਰਥ। ਹੁਣ ਮੇਰੀ ਆਪਣੀ ਸ਼ਾਪ ਆ, ਸ਼ਾਪ ਮੇਰੀ ਸਮਾਨ ਨਾਲ ਭਰੀ ਪਈ ਆ, ਸਾਰਾ ਦਿਨ ਬੰਦ ਰਹਿੰਦੀ ਆ, ਮਤਲਬ ਦੁਕਾਨ ਮੇਰੀ ਕਦੇ ਖੁੱਲ੍ਹਦੀ ਨਹੀਂ। ਮੈਨੂੰ ਸਿਰਫ ਇਹੀ ਹੁੰਦਾ ਵੀ ਕਿਸੇ ਦਾ ਵੀ ਭਲਾ ਹੋਵੇ ਬਸ, ਕਿਸੇ ਦਾ ਵੀ, ਮਤਲਬ ਇਹੀ ਮੈਂ ਤਾਂ ਵਿਚਾਰ ਲੈ ਕੇ ਮੈਂ ਤਾਂ ਚੱਲਿਆ ਹੋਇਆ। ਇਹੀ ਜਿਹੜੀ ਹੈ ਤੀਆਂ ਦਾ ਤਿਉਹਾਰ ਇਸੀ ਕਰਕੇ ਮਨਾਉਂਦੇ ਹਾਂ ਵੀ ਚਲੋ ਸਾਰੇ ਆਪਣੇ ਜਿਹੜੇ ਪਰਿਵਾਰ ਹੈਗਾ ਉਹ ਇਕੱਠਾ ਹੋ ਕੇ ਆਪਣੀਆਂ ਖੁਸ਼ੀਆਂ ਸਾਂਝੀਆਂ ਕਰ ਸਕਦੇ ਨੇ।
ਮੇਰਾ ਨਾਮ ਸਰਜੀਤ ਕੌਰ।
ਮਾਤਾ ਜੀ, ਜਿਹੜਾ ਪ੍ਰੋਗਰਾਮ ਪਿੰਡ 'ਚ ਕਰਾ ਰਹੇ ਮੱਖਣ ਸਾਹਿਬ ਜੀ, ਪਿਛਲੇ 2 ਸਾਲ ਤੋਂ ਕਰਾ ਰਹੇ, ਕੀ ਕਹਿਣਾ
ਹਾਂਜੀ, ਹਾਂਜੀ। ਪਹਿਲਾਂ ਤਾਂ ਮੈਂ ਬਲੌਂਗੀ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਜਿਹੜੇ ਇੱਥੇ ਆਏ ਟਾਈਮ ਕੱਢ ਕੇ। ਪਰਮਾਤਮਾ ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਸੱਚਾ ਪਾਤਸ਼ਾਹ ਅੱਗੇ, ਠੀਕ ਹੈ ਨਾ। ਬਾਕੀ ਇਹ ਸਾਉਣ ਦਾ ਮਹੀਨਾ ਹੈਗਾ, ਸਾਉਣ ਦੇ ਮਹੀਨੇ ਕੁੜੀਆਂ ਆਉਂਦੀਆਂ, ਆਪਣੇ ਮਾਂ-ਬਾਪ ਨੂੰ ਮਿਲਦੀਆਂ ਆ ਕੇ ਤੇ ਖੁਸ਼ੀਆਂ ਘਰੇ ਵੱਧ ਤੋਂ ਵੱਧ ਹੁੰਦੀਆਂ ਹੈਗੀਆਂ, ਠੀਕ ਹੈ ਨਾ। ਬਾਕੀ ਪਰਮਾਤਮਾ ਅੱਗੇ ਅਰਦਾਸ ਆ, ਸੱਚਾ ਪਾਤਸ਼ਾਹ ਅੱਗੇ, ਮੱਖਣ ਦੀ ਵੱਧ ਤੋਂ ਵੱਧ ਸਪੋਰਟ ਕਰਨ ਤੇ ਅੱਗੇ ਤੋਂ ਵੀ ਇਹ ਕੰਮ ਕਰਦਾ ਰਹੇ, ਕਦੇ ਬੰਦ ਨਾ ਹੋਵੇ। ਬਸ ਮੈਂ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ, ਦਿਨ ਦੁੱਗਣੀ ਚਾਰ ਰਾਤ ਚੌਗਣੀ ਇਹਨੂੰ ਤੰਦਰੁਸਤੀ ਬਖਸ਼ੇ। ਦੇਖ, ਇਹ ਬਾਹਰ ਗਿਆ ਸੀਗਾ ਬੇਟੇ ਕੋਲੇ ਨਿਊਜ਼ੀਲੈਂਡ, ਉੱਥੋਂ ਵੀ ਲੋਕਾਂ ਦੇ ਫੋਨ ਆਉਂਦੇ ਰਹੇ, ਮੱਖਣ ਜੀ ਤੁਸੀਂ ਆ ਜਾਓ, ਇਹ ਕੰਮ ਕਰਨਾ, ਮੱਖਣ ਜੀ ਆ ਜਾਓ, ਇਹ ਕੰਮ ਕਰਨਾ। 6 ਮਹੀਨਿਆਂ ਦਾ ਇਸ ਦਾ ਵੀਜ਼ਾ ਲੱਗਿਆ ਸੀਗਾ, ਇਹ ਵਿਚਾਰਾ 3 ਮਹੀਨੇ ਰਿਹਾ, 3 ਮਹੀਨੇ ਛੱਡ ਕੇ ਇਸੇ ਤਰ੍ਹਾਂ ਹੀ ਆ ਗਿਆ। ਹਜੇ ਇਹਦੀ ਵਾਈਫ ਉੱਥੇ ਹੀ ਆ। ਬਾਕੀ ਇਹਨੇ ਕਿਤੇ ਵੀ ਕਿਸੇ ਨੇ ਅੱਧੀ ਰਾਤ ਨੂੰ ਵੀ ਆਵਾਜ਼ ਮਾਰੀ ਹੈ ਨਾ, ਅੱਧੀ ਰਾਤ ਨੂੰ ਵੀ ਇਹ ਖੜਾ ਹੈਗਾ। ਕਿੰਨਾ ਮੀਂਹ ਆਉਂਦਾ, ਕਣੀਆਂ ਆਉਂਦੀਆਂ, ਮੱਖਣ ਜੀ ਪਾਣੀ ਨਹੀਂ ਆ ਗਿਆ, ਸਾਡੇ ਘਰਾਂ 'ਚ ਵੜ ਗਿਆ, ਮੱਖਣ ਜੀ ਸਾਡੇ ਪੀਣ ਨੂੰ ਪਾਣੀ ਨਹੀਂ ਹੈ। ਵਿਚਾਰਾ ਉਸੇ ਟਾਈਮ ਹੀ ਕੱਛਾ ਬਨੈਣ ਪਾ ਕੇ ਭੱਜਦਾ ਹੈਗਾ। ਕਈ ਵਾਰੀ ਮੈਂ ਗੁੱਸੇ ਹੁੰਦੀ ਹਾਂ, ਮੱਖਣ ਰਾਤ ਬਰਾਤ ਪੁੱਤ ਵੇਖ ਕੇ ਜਾਈ, ਬਸ ਮੰਮੀ ਮੈਂ ਆਇਆ ਤੇ ਗਿਆ, ਬਸ ਆਇਆ ਗਿਆ। ਵੀ ਉਹ ਵਿਚਾਰੇ ਨੇ ਮੈਨੂੰ ਫੋਨ ਕੀਤਾ ਤੇ ਉਹ ਕਿਸ ਤਰ੍ਹਾਂ ਹੈਗੀ ਆ। ਬਸ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਸੱਚਾ ਪਾਤਸ਼ਾਹ ਅੱਗੇ ਸਭ ਨੂੰ ਤੰਦਰੁਸਤੀ ਬਖਸ਼ੇ ਮਾਲਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।